ਧੰਨਵਾਦ ਧੰਨਵਾਦ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਤੋ ਸੋ ਨਹੀਂ ਦਾਤਾ ਕੋਈ, ਮੋ ਸੋ ਨਾ ਭਿਖਾਰੀ ਦੀਨ, ਤੋ ਸੋ ਨਾ ਦਇਆਲ ਦੁਖੀ ਮੋ ਸੋ ਨਾ ਅਲਾਈਐ। ਓ ਮਨਾ ਲੁੱਟ ਲੈ ਲੁੱਟ ਰਾਮ ਨਾਮ ਦੀ, ਮਨਾ ਲੁੱਟ ਲੈ ਲੁੱਟ ਰਾਮ ਨਾਮ ਦੀ। ਮਨਾ ਪੈ ਗਈ ਓਏ ਲੁੱਟ ਰਾਮ ਨਾਮ, ਮਨਾ ਲੁੱਟ ਲੈ ਲੁੱਟ ਰਾਮ ਨਾਮ ਦੀ।
ਰਾਮ ਨਾਮ ਦੀ ਲੁੱਟ, ਰਾਮ ਨਾਮ ਦੀ। ਰਾਮ ਨਾਮ ਦੀ ਲੁੱਟ, ਰਾਮ ਨਾਮ ਲੁੱਟ, ਰਾਮ ਨਾਮ ਦੀ ਲੁੱਟ, ਰਾਮ ਨਾਮ ਦੀ। ਤੂੰ ਵੀ ਲੁੱਟ ਲੈ ਲੁੱਟ ਰਾਮ ਨਾਮ ਦੀ, ਮਨਾ ਲੁੱਟ ਲੈ ਲੁੱਟ ਰਾਮ ਨਾਮ ਦੀ। ਕਬੀਰ ਲੂਟਣਾ ਹੈ ਤੋ ਲੂਟ ਲੈ, ਬਾਬਾ ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ। ਹਾਂਜੀ, ਫਿਰ ਪਾਛੇ ਪਛਤਾਓਗੇ, ਜਬ ਪ੍ਰਾਣ ਜਾਏਂਗੇ ਛੂਟ। ਲੂਟਣਾ ਹੈ ਤੋ ਲੂਟ ਲੈ। ਜੁਗੋ ਜੁਗ ਅਟਲ ਤਖਤ ਚਵਰ ਛਤਰ ਦੇ ਮਾਲਕ ਮੌਨ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਜਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਨੈਕ ਨ ਆਨੈ। ਪਰਮ ਪਵਿੱਤਰ ਚਰਨਾਂ ਦੇ ਵਿੱਚ ਧੰਨ ਧੰਨ ਸੰਤ ਮਹਾਰਾਜ ਵੀਹਵੀਂ ਸਦੀ ਦੇ ਅਵਤਾਰ, ਜਿਨ੍ਹਾਂ ਦਾ ਨਾਮ ਲਿਆ ਸਾਡੇ ਸਰੀਰ ਦੇ ਲੂੰ ਕੰਡੇ ਖੜੇ ਹੁੰਦੇ ਆ।
ਸੰਤ ਮਹਾਰਾਜ ਸੰਤ ਬਾਬਾ ਅਤਰ ਸਿੰਘ ਮਹਾਰਾਜ ਗੁਰਸਾਗਰ ਮਸਤੂਆਣਾ ਸਾਹਿਬ, ਸੱਚਖੰਡ ਸ੍ਰੀ ਅੰਗੀਠਾ ਸਾਹਿਬ, ਜਗਤ ਮਾਤਾ ਮਾਤਾ ਭੋਲੀ ਕੌਰ ਔਰ ਧੰਨ ਧੰਨ ਸੰਤ ਮਹਾਰਾਜ ਸ੍ਰੀ ਮਾਨ ਇੱਕ ਸੌ ਗਿਆਰਾਂ ਸੰਤ ਮਹਾਰਾਜ ਸਿੱਧ ਸਰ ਸਿਹੌੜਾ ਸਾਹਿਬ ਵਾਲੇ ਮਹਾਂਪੁਰਸ਼। ਕਿੰਨੀਆਂ ਦਾਤਾਂ, ਕਿੰਨਾ ਆਨੰਦ ਇਹਨਾਂ ਸਥਾਨਾਂ ਦੇ ਉੱਤੇ। ਜੇ ਕੋਈ ਉੱਤਮ ਬਿਰਤੀ ਵਾਲਾ ਜਗਿਆਸੂ ਹੋਵੇ, ਮਮੋਕਸ਼ੂ ਹੋਵੇ, ਸਟੂਡੈਂਟ ਹੋਵੇ, ਨੱਬੇ ਦਾ ਕੋਣ ਬਣਾ ਕੇ, ਸਮਦ੍ਰਿਸ਼ਟੀ ਬਣਾ ਕੇ, ਨੇਤਰ ਬੰਦ ਕਰਕੇ ਧਿਆਨ ਧਰ ਕੇ ਸੰਤ ਮਹਾਰਾਜ ਦਾ ਬੈਠ ਜਾਵੇ, ਜਿੰਨੀ ਵਾਈਬ੍ਰੇਸ਼ਨ, ਜਿੰਨਾ ਆਨੰਦ ਸੱਚਖੰਡ ਸ੍ਰੀ ਅੰਗੀਠਾ ਸਾਹਿਬ ਇਹਨਾਂ ਅਸਥਾਨਾਂ ਦੇ ਉੱਤੇ ਹੈ। ਮੈਂ ਦੁਨੀਆ ਦੇ ਤਮਾਮ ਚੱਕਰ ਲਗਾਏ ਨੇ, ਜਿੰਨੀ ਕੁ ਸਾਡੀ ਆਰਜ਼ੂ ਹੈ। ਨਹੀਂ ਇਹ ਆਨੰਦ ਕਿਤੋਂ ਮਿਲਿਆ, ਨਹੀਂ ਇਹ ਸ਼ਾਂਤੀ ਕਿਤੋਂ ਮਿਲੀ। ਬੜੇ ਬੜੇ ਅਰਬਾਂਪਤੀ ਧਨ ਦੌਲਤਾਂ ਜੋੜ ਕੇ ਅੰਤ ਨੂੰ ਇੱਕੋ ਹੀ ਸ਼ਬਦ ਬੋਲਦੇ ਐ, ਮਨ ਦੀ ਸ਼ਾਂਤੀ ਕਿੱਥੋਂ ਮਿਲੂ? ਮਨ ਦੀ ਸ਼ਾਂਤੀ ਲੈਣ ਵਾਸਤੇ ਐਸੇ ਗੁਰੂ ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਇਸ ਸਥਾਨ ਦੇ ਉੱਤੇ ਸ੍ਰੀ ਮਾਨ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਸੋਨੀ ਔਰ ਉਹਨਾਂ ਦੇ ਨਾਲ ਹੀ ਮਹਾਂਪੁਰਸ਼ ਸੰਤ ਬਾਬਾ ਜਸਪ੍ਰੀਤ ਸਿੰਘ ਜੀ, ਪਿਛਲੇ ਦਿਨੀ ਮੈਨੂੰ ਮਿਲਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਬੜਾ ਆਨੰਦ ਆਉਂਦਾ ਹੈ, ਬੜੀਆਂ ਗੁੱਝੀਆਂ ਰਮਜਾਂ ਮਹਾਂਪੁਰਸ਼ਾਂ ਨੇ ਦਿੱਤੀਆਂ। ਕਬੀਰ ਸਾਧੂ ਕੋ ਮਿਲਣੇ ਜਾਈਏ, ਸਾਥ ਨਾ ਲੀਜੈ। ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਵੈਸੇ ਤਾਂ ਸਾਡੇ ਗੁਰੂ ਸਾਹਿਬਾਨ ਭਗਤ ਕਬੀਰ ਜੀਆਂ ਨੇ ਸ਼ਲੋਕ ਲਿਖਿਆ, ਗੁਰੂ ਸਾਡਾ ਨਿਆਣਾ ਨਹੀਂ, ਪਰ ਸਾਡੇ ਅੰਦਰ ਵੀ ਉੱਤਮ ਮਤ ਪ੍ਰਭ ਅੰਤਰ ਜਾਮੀ ਜਿਉ ਪ੍ਰੇਰੇ ਤਿਉ ਕਰਨਾ, ਐਸੀ ਗੁਰਬਾਣੀ ਕਹਿੰਦੀ ਹੈ। ਪਿਆਰ ਨਾਲ ਤਿੰਨੇ ਹਿੱਸਿਆਂ ਦੇ ਵਿੱਚ ਗੱਜ ਗੱਜ ਕੇ ਧਾਰਨਾ ਦੇ। ਸਭ ਦੇ ਦਿਲਾਂ ਦੀਆਂ ਜਾਣੇ ਰਾਮ ਕਿਹੜਾ ਨਿਆਣਾ, ਸਭ ਦੇ ਦਿਲਾਂ ਦੀਆਂ ਜਾਣੇ ਰਾਮ ਕਿਹੜਾ ਨਿਆਣਾ।
ਸਭ ਦੇ ਦਿਲਾਂ ਦੀਆਂ ਜਾਣੇ ਰਾਮ ਕਿਹੜਾ ਨਿਆਣਾ, ਸਭ ਦੇ ਦਿਲਾਂ ਦੀਆਂ ਜਾਣੇ। ਸਭ ਦੇ ਦਿਲਾਂ ਦੀਆਂ ਜਾਣੇ, ਸਭ ਦੇ ਦਿਲਾਂ ਦੀਆਂ ਜਾਣੇ, ਸਭ ਦੇ ਦਿਲਾਂ ਦੀਆਂ ਜਾਣੇ, ਸਭ ਦੇ ਦਿਲਾਂ ਦੀਆਂ ਜਾਣੇ। ਸਭ ਦੇ ਦਿਲਾਂ ਦੀਆਂ ਜਾਣੇ ਰਾਮ ਕਿਹੜਾ ਨਿਆਣਾ, ਸਭ ਦੇ ਦਿਲਾਂ ਦੀਆਂ ਜਾਣੇ ਰਾਮ ਕਿਹੜਾ ਨਿਆਣਾ। ਹਾਂਜੀ ਅੰਤਰ ਮਹਿਲ ਜੇ ਤੀਰਥ ਨਾਵੈ ਤਿਸੈ ਬੈਕੁੰਠ ਨ ਓ ਲੋਕ ਪਤੀਣੈ ਨਾ ਪਤ ਹੋਈਐ ਨਾਈ ਰਾਮ। ਪੂਜੋ ਰਾਮ ਏਕ ਹੀ ਦੇਵਾ ਸਾਚਾ ਨਾਵਣ। ਜਲ ਕੇ ਮੱਜਨ ਜੇ ਗਤ ਹੋਵੈ ਨਿਤ ਨਿਤ ਮੇਢਕ। ਜੈਸੇ ਮੇਢਕ ਤੈਸੇ ਹੋਏ ਨਰ ਫਿਰ ਫਿਰ ਜੋਨੀ। ਮਨੋ ਕਠੋਰ ਮਰੈ ਬਨਾਰਸ ਨਰਕ ਨ ਬਾਚਿਆ। ਹਰ ਕਾ ਸੰਤ ਮਰੈ ਅੜੰਬਤ ਸਗਲੀ ਸੈਨ। ਦਿਨਸ ਨ ਰਹਿਣ ਭੇਦ ਨਹੀਂ ਸ਼ਾਸਤਰ ਤਾਂ ਵਸੈ ਨਿਰੰਕਾਰ। ਕਹਿ ਕਬੀਰ ਨਰ ਤਿਸੈ ਤੇ ਆਵੋ ਬਾਵਰਿਆ ਸੰਸਾਰਾ। ਕਹਿ ਕਬੀਰ ਨਰ ਤਿਸੈ ਤੇ ਆਵੋ ਬਾਵਰਿਆ ਸੰਸਾਰਾ। ਸੰਸਾਰ ਪਾਗਲ ਹੋਇਆ ਪਿਆ ਮਹਾਰਾਜ ਕਹਿੰਦੇ। ਆਓ ਇਤਿਹਾਸ ਦੇ ਨਾਲ ਜੁੜੀਏ। ਕਿਉਂ ਸੰਤ ਮਹਾਰਾਜ ਦੀ ਸੰਸਾਰ ਦੇ ਉੱਤੇ ਇਤਨੀ ਉਪਮਾ ਹੈ? ਸਾਧੂ ਮਹਾਪੁਰਸ਼ ਬੜੇ ਆਏ ਨੇ, ਸਾਰਿਆਂ ਨੂੰ ਨਮਸਕਾਰ ਹੈ, ਸਾਰਿਆਂ ਨੂੰ ਪ੍ਰਣਾਮ ਸਲਾਮ ਹੈ। ਪਰ ਧਿਆਨ ਦਿਓ ਗੁਰਮੁਖੋ, ਇੱਕ ਜੋਗੀ ਸੀ, ਇੱਕ ਫਕੀਰ ਸੀ।
ਇੱਕ ਝਿੜੇ ਦੇ ਵਿੱਚ ਬੈਠ ਕੇ ਆਪਸ ਦੇ ਵਿੱਚ ਤਕਰਾਰ ਹੋ ਰਿਹਾ ਦੋਨਾਂ ਫਕੀਰਾਂ ਦਾ। ਇੱਕ ਜੋਗੀ ਭ੍ਰਮਣ ਕਰਦਾ ਸੰਸਾਰ ਦਾ, ਇੱਕ ਫਕੀਰ ਹੈ ਉੱਚੀਆਂ ਤੇ ਸੁੱਚੀਆਂ ਸਮਾਧੀਆਂ ਲਾਉਂਦਾ, ਸਮਾਧੀਆਂ ਲਾਉਂਦਾ। ਦੋਨਾਂ ਦਾ ਤਕਰਾਰ ਹੋ ਗਿਆ। ਕਹਿੰਦੇ ਮੈਂ ਸੰਸਾਰ ਦੇ ਉੱਤੇ ਫਿਰਦਾ ਇੰਨਾ ਸਮਾਂ ਹੋ ਗਿਆ, ਆ ਮੇਰੀਆਂ ਅੱਖਾਂ ਦੇ ਵਾਲ ਜਿਹੜੇ ਨੇ ਮੇਰੇ ਨੇਤਰਾਂ ਨੂੰ ਢੱਕ ਕੇ ਰੱਖਦੇ ਆ, ਇੰਨੀਆਂ ਸਾਡੀਆਂ ਲੰਮੀਆਂ ਉਮਰਾਂ ਹੋ ਗਈਆਂ। ਜੋਗੀ ਕਹਿ ਰਿਹਾ, ਫਕੀਰ ਕਹਿ ਰਹੇ ਆ ਮੈਂ ਚੁਰਾਸੀ ਤਰ੍ਹਾਂ ਦੇ ਚੌਂਕੜੇ ਲਾ ਲਾ ਕੇ ਦੇਖ ਲਏ, ਐਨੇ ਜਪ ਤਪ ਕਰ ਲਏ, ਸ਼ਾਂਤ ਨਾ ਆਈ। ਦੋਨਾਂ ਦਾ ਤਕਰਾਰ ਹੋਇਆ। ਕੀ ਕਹਿ ਰਿਹਾ ਹੈ ਜੋਗੀ ਸੀ ਜਿਹੜਾ, ਕਹਿੰਦਾ ਮੈਂ ਸੰਸਾਰ ਦਾ ਚੱਕਰ ਲਗਾਇਆ, ਜਿਹੜੀ ਧਰਤੀ ਹੈ ਨਾ ਇਹ ਤਰਕੋਣੀ ਹੈ, ਇਹ ਤਰਕੋਣੀ ਹੈ ਜਿਹੜੀ ਧਰਤੀ ਹੈ। ਕਹਿੰਦਾ ਅੱਛਾ। ਫਕੀਰ ਕਹਿਣ ਲੱਗੇ, ਮੈਂ ਵੀ ਕਹਿੰਦੇ ਸ਼ਬਦ ਦੇ ਅਭਿਆਸ ਕੀਤੇ ਨੇ, ਚੌਂਕੜੀਆਂ ਲਾਈਆਂ ਨੇ, ਬੜੇ ਕਪਾਲ ਭਾਤੀ ਕੀਤੇ ਨੇ, ਪਰ ਜਿਹੜੀ ਧਰਤੀ ਹੈ ਕਹਿੰਦੇ ਮੇਰੇ ਦੇਖਣ ਦੇ ਵਿੱਚ ਗੋਲ ਆਈ ਹੈ, ਮੇਰੇ ਦੇਖਣ ਦੇ ਵਿੱਚ ਗੋਲ ਆਈ ਹੈ। ਕਹਿੰਦੇ ਐਨੇ ਨੂੰ ਇੱਕ ਸੰਤ ਮਹਾਰਾਜ ਵਰਗਾ ਤਪੀਸ਼ਰ ਜੋਗੀ, ਜੋਗੀ ਅੰਦਰ ਜੋਗੀਆ ਤੂੰ ਭੋਗੀ ਅੰਦਰ ਭੋਗੀਆ, ਤੇਰਾ ਅੰਤ ਨਾ ਪਾਇਆ ਸੁਰਗ ਮੱਚ ਪਾਇਆਲ ਜੀਉ। ਸੰਤ ਮਹਾਰਾਜ ਵਰਗਾ ਐਸਾ ਤਪੀ ਫਕੀਰ ਕਹਿੰਦੇ ਕੀ ਹੋ ਗਿਆ, ਕਾਹਦਾ ਰੌਲਾ ਪੈ ਗਿਆ? ਕਹਿੰਦੇ ਮਹਾਰਾਜ ਮੈਂ ਜੋਗੀ ਹਾਂ, ਇਹ ਮਹਾਪੁਰਸ਼ ਨੇ, ਅਸੀਂ ਤਪ ਵੀ ਬਹੁਤ ਕੀਤਾ, ਤਪ ਵੀ ਬਹੁਤ ਕੀਤਾ, ਚੌਂਕੜੇ ਵੀ ਬਹੁਤ ਤਰ੍ਹਾਂ ਦੇ ਲਗਾਏ ਨੇ, ਧਨ ਦੌਲਤ ਦਾ ਵੀ ਸਾਡੇ ਕੋਲੇ ਕੋਈ ਅੰਤ ਨਹੀਂ ਹੈ, ਪਰ ਇਹ ਫਕੀਰ ਕਹਿ ਰਿਹਾ ਧਰਤੀ ਤਰਕੋਣੀ ਹੈ। ਹੁਣ ਤੱਕ ਮੈਂ ਭ੍ਰਮਣ ਕੀਤਾ, ਮੈਂ ਸਮਾਧੀਆਂ ਲਗਾ ਕੇ ਦੇਖੀਆਂ ਨੇ, ਪਰ ਇਹ ਮਹਾਪੁਰਸ਼ ਕਹਿ ਰਿਹਾ ਧਰਤੀ ਗੋਲ ਹੈ। ਸੰਤ ਮਹਾਰਾਜ ਵਰਗਾ ਦਸਤਾਰਾ ਗੋਲ ਕਫਨੀ ਪਾਈ ਹੈ। ਉਸ ਮਹਾਪੁਰਸ਼ ਕਹਿਣ ਲੱਗੇ, ਕਹਿੰਦੇ ਜੋਗੀਓ ਸਾਧੂਓ, ਇੱਕ ਤੁਸੀਂ ਕਹਿ ਰਹੇ ਹੋ ਤਰਕੋਣੀ ਹੈ ਧਰਤੀ, ਇੱਕ ਕਹਿ ਰਿਹਾ ਗੋਲ ਹੈ ਧਰਤੀ, ਪਰ ਮੈਂ ਇਹਨਾਂ ਦੋਨਾਂ ਤੋਂ ਪਰੋਂ ਮੈਂ ਬਾਹਰੋਂ ਆਇਆ। ਕਹਿੰਦੇ ਨਾ ਮੈਂ ਤੁਹਾਡੀ ਗੋਲ ਧਰਤੀ ਦੇ ਵਿੱਚ, ਨਾ ਮੈਂ ਤਰਕੋਣੀ ਦੇ ਵਿੱਚ। ਕਹਿੰਦੇ ਐਸੇ ਮਹਾਪੁਰਸ਼ਾਂ ਨੂੰ ਨਮਸਕਾਰਾਂ ਨੇ। ਕਰਮਾਂ ਵਾਲਿਓ ਜਿਹੜੇ ਚਰਨਾਂ ਦੇ ਵਿੱਚ ਪਹੁੰਚਦੇ ਆਓ ਸਾਰੇ ਨਮਸਕਾਰਾਂ ਕਰੀਏ। ਜੇ ਐਸੇ ਮਹਾਪੁਰਸ਼ਾਂ ਦੇ ਦਰ ਤੇ ਆਉਂਦੇ ਹੋ, ਬਾਬਾ ਫਰੀਦ ਜੀ ਕਹਿ ਰਹੇ ਨੇ, ਫਰੀਦਾ ਦਿਲ ਰਤਾ ਇਸ ਦੁਨੀ ਸਿਓ ਦੁਨੀ ਨਾ ਚਾਲੀ ਸਾਥ। ਆਓ ਪਿਆਰ ਦੇ ਨਾਲ ਇੱਕੋ ਹੀ ਧਾਰਨਾ ਪੜ੍ਹ ਕੇ ਸਮਾਪਤੀ ਵੱਲ ਜਾਈਏ। ਬਹੁਤ ਬਹੁਤ ਧੰਨਵਾਦ ਸਾਡੇ ਦਾਸ ਸੰਤ ਬਾਬਾ ਬਲਜਿੰਦਰ ਸਿੰਘ ਜੀ ਫੌਜੀ ਸਾਹਿਬ, ਜਿਹੜੇ ਬੜੀ ਮਸਤਾਨੀ ਬਿਰਤੀ ਦੇ ਵਿੱਚ ਰਹਿ ਕੇ ਸੰਤ ਮਹਾਰਾਜ ਦੇ ਬਚਨਾਂ ਨੂੰ, ਉਹਨਾਂ ਬਚਨਾਂ ਤੇ ਪਹਿਰਾ ਦੇ ਰਹੇ ਨੇ। ਆਓ ਇੱਕੋ ਹੀ ਧਾਰਨਾ ਪੜ੍ਹ ਕੇ ਕੀ ਕਹਿ ਰਹੇ ਨੇ ਮਹਾਂਪੁਰਸ਼। ਸਾਨੂੰ ਖੈਰ ਬੰਦਗੀ ਦੀ ਪਾ ਦਿਓ, ਦੇਖ ਫਰੀਦੇ ਨੂੰ ਦਾਤਾ। ਖੈਰ ਬੰਦਗੀ ਦੀ ਪਾ ਦਿਓ, ਦੇਖ ਫਰੀਦੇ ਨੂੰ ਦਾਤਾ। ਇੱਕੋ ਖੈਰ ਬੰਦਗੀ ਦਾ ਪਾ ਦਿਓ, ਦੇਖ ਫਰੀਦੇ ਨੂੰ ਦਾਤਾ। ਖੈਰ ਬੰਦਗੀ ਦਾ ਪਾ ਦਿਓ, ਦੇਖ ਫਰੀਦੇ ਨੂੰ। ਗੱਜ ਕੇ। ਦੇਖ ਫਰੀਦੇ ਨੂੰ ਪਿਆਰੇ ਜੀ, ਦੇਖ ਫਰੀਦੇ ਨੂੰ। ਇੱਕੋ ਖੈਰ ਬੰਦਗੀ ਦਾ ਪਾ ਦਿਓ, ਗੈਰ ਬੰਦਗੀ ਦਾ ਪਾ ਦਿਓ। ਦਿਲੋਂ ਮੁਹੱਬਤ ਜਿਨ ਸਹੀ ਸਤਿਆ, ਜਿਨ ਮਨ ਹੋਰ ਹੋਰ ਤੇ ਕਾਂਡੇ ਰਤੇ ਇਸ਼ਕ ਖੁਦਾਏ ਰੰਗ ਬਿਸਰਿਆ ਜਿਨ ਨਾਮ ਤੋਂ ਆਪ ਲਈ ਲੜ ਲਾਏ ਦਰ ਦਰ ਤਨ ਜਣੇ ਦੀ ਮਾਓ ਆਏ। ਪਰਵਰਦਗਾਰ ਅਪਾਰ ਅਗੰਮ ਜਿਨੀ ਬਸਾਤਾ ਸਤ ਚੁੰਮਾ ਤੇਰੀ ਪਨਾ ਖੁਦਾਏ ਤੂੰ ਬਖਸ਼ੰਦਗੀ ਦੇਖ ਫਰੀਦਾ ਕਹਿਰ ਦੀਜੈ ਬੰਦਗੀ। ਆਓ ਬਹੁਤ ਬਹੁਤ ਸਤਿਕਾਰ ਪਿਆਰ ਧੰਨਵਾਦ ਸਾਡੇ ਵਰਗੇ ਦਰ ਦੇ ਕੂਕਰਾਂ ਨੂੰ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛ, ਗੁਰ ਸਤਿਗੁਰ ਸੰਗ ਕੀਰੇ ਹਮ। ਐਸੇ ਦਰ ਦੇ ਕੂਕਰ ਬਣ ਕੇ, ਕੀੜੇ ਬਣ ਕੇ ਗੁਰੂ ਨਾਨਕ ਦੀ ਬਾਣੀ ਕਹਿ ਰਹੀ ਹੈ, ਸਾਡੀ ਗਤੀ ਹੋ ਜਾਣੀ ਹੈ, ਅਸੀਂ ਦਰ ਤੇ ਪ੍ਰਵਾਨ ਹੋ ਜਾਵਾਂਗੇ। ਆਓ ਬਹੁਤ ਬਹੁਤ ਧੰਨਵਾਦ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਸੋਨੀ ਜੀ, ਬੜੇ ਨਿੱਘੇ ਤੇ ਮਿੱਠੇ ਸੁਭਾਅ ਦੇ ਮਹਾਂਪੁਰਸ਼ ਨੇ, ਸ਼ਾਂਤ ਚਿੱਤ ਨੇ, ਆਨੰਦ ਵਿੱਚ ਰਹਿਣ ਵਾਲੇ ਨੇ। ਉਸ ਤੋਂ ਬਾਅਦ ਸੰਤ ਜਸਪ੍ਰੀਤ ਸਿੰਘ ਜੀ, ਮੈਂ ਇਹਨਾਂ ਦਾ ਕੀਰਤਨ ਸੁਣ ਰਿਹਾ ਸੀ, ਕਿੰਨੇ ਆਨੰਦ ਦੇ ਵਿੱਚ ਬੜੇ ਲੰਮੇ ਅਰਸੇ ਤੋਂ ਤੁਰੇ ਆ ਰਹੇ ਨੇ। ਫਰੀਦਾ ਜੋ ਤੈ ਮਾਰਨ ਮੁਕੀਆਂ ਤਿਨਾ ਨਾ ਮਾਰੇ ਘੁੰਮ, ਆਪਨੜੇ ਕਰ ਜਾਈਐ ਪੈਰ ਤਿਨਾਂ ਦੇ। ਐਸੇ ਮਹਾਂਪੁਰਸ਼ਾਂ ਨੂੰ ਨਮਸਕਾਰ ਨਮਸਕਾਰ ਸੰਤ ਬਾਬਾ ਬਲਜਿੰਦਰ ਸਿੰਘ ਜੀ ਫੌਜੀ ਸਾਹਿਬ। ਪੋਸਤ ਭੰਗ ਅਫੀਮ ਮਦ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜੀ ਰਹੇ। ਐਸੀ ਖੁਮਾਰੀ ਸਾਰਿਆਂ ਨੂੰ ਚੜੀ ਰਹੇ। ਆਓ ਪਿਆਰ ਦੇ ਨਾਲ ਸੋ ਦਰ ਸਾਹਿਬ, ਆਓ ਪਿਆਰ ਦੇ ਨਾਲ। ਰਸ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ।
ਅਹੰਕਾਰੀਆਂ ਨਿੰਦਕਾਂ ਪਿੱਠ ਤੇ ਨਾਮ ਦਿਓ ਮੁਖ ਲਾਇਆ। ਸੋਦਰ ਰਾਗ ਆਸਾ ਮਹਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੀਆ ਸੋ ਕਰ ਕੇਹਾ ਜਿਤ ਵੈ ਸਰਬ ਸਮਾਲੇ। ਕਿਤੇ ਤੇਰੇ ਰਾਗ ਪਰੀ ਸਿਉ ਕਈਆਂ, ਕਿਤੇ ਤੇਰੇ ਗਾਵਣ ਹਾਰੇ। ਗਾਵਨ ਤੁਧਨੋ ਪਵਨ ਪਾਣੀ ਵੈ ਸੰਤਰ, ਗਾਵੇ ਰਾਜਾ ਧਰਮ ਦੁਆਰੇ। ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣਨ, ਲਿਖ ਲਿਖ ਧਰਮ ਵਿਚਾਰੇ। ਗਾਵਨ ਤੁਧਨੋ ਈਸ਼ਰ ਬ੍ਰਹਮਾ ਦੇਵੀ, ਸੋਹਨ ਤੇਰੇ ਸਦਾ ਸਵਾ। ਗਾਵਨ ਤੁਧਨੋ ਰਤਨ ਉਪਾਏ ਤੇਰੇ ਅਠਸਠ ਤੀਰਥ ਨਾਲੇ। ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ। ਗਾਵਨ ਤੁਧਨੋ ਰਤਨ ਉਪਾਏ ਤੇਰੇ ਅਠਸਠ। ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ। ਗਾਵਨ ਤੁਧਨੋ ਰਤਨ ਉਪਾਏ ਤੇਰੇ ਅਠਸਠ ਤੀਰਥ ਨਾਲੇ। ਗਾਵਨ ਤੁਧਨੋ ਜੋਧ ਮਹਾਬਲ ਸੂਰਾ, ਗਾਵਨ ਤੁਧਨੋ ਖਾਣੀ ਚਾਰੇ। ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ ਧਾਰੇ। ਸੇਈ ਤੁਧਨੋ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋ ਗਾਵਨ ਸੇ ਮੈਂ ਚਿਤ ਨ ਆਵਨ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸਾਚੀ ਨਾਈ ਐ ਭੀ ਹੋਸੀ ਜਾਏ ਨਾ ਜਾਸੀ। ਰਚਨਾ ਜਿਨ ਰਚਾਈ ਰੰਗੀ ਰੰਗੀ ਭਾਂਤੀ, ਕਰ ਕਰ ਜਿਨਸੀ ਮਾਇਆ ਜਿਨ ਉਪਾਈ। ਕਰ ਕਰ ਦੇਖੈ ਕੀਤਾ ਆਪਣਾ ਜਿਉ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹ ਸਾਂ ਪਤ ਸਾਹਿਬ ਨਾਨਕ ਰਹਿਣ ਰਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਆਸਾ ਮਹੱਲਾ।